ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੱਚਮੁੱਚ ਪੰਜਾਬ ਨਾਲ ਧੱਕਾ ਹੋ ਰਿਹਾ, ਇੱਕ ਹੋਰ ਧੱਕਾ ਹੋ ਰਿਹਾ ਔਰ ਇਹ ਸਮਝ ਨਹੀਂ ਆ ਰਹੀ ਵੀ ਕੇਂਦਰ ਚਾਹੁੰਦਾ ਕੀ ਹੈ, ਕਿਉਂ ਪੰਜਾਬ ਨਾਲ, ਕੀ ਸੱਚਮੁੱਚ ਹੀ ਕੋਈ ਬਦਲਾ ਲੈਣ ਦੀ ਗੱਲ ਹੈ? ਅਦਰਵਾਈਜ਼ ਕੋਈ ਇਲੈਕਸ਼ਨ ਨਹੀਂ, ਕੋਈ ਮਤਲਬ ਨਹੀਂ। ਔਰ ਇਹ ਵੀ ਗੱਲ ਨਹੀਂ ਕਿ ਜੇ 10 ਏਕੜ ਜਗ੍ਹਾ ਦੇਣੀ ਹੈ ਇੱਧਰ ਤੇ ਉਹਦੇ ਬਦਲੇ 'ਚ ਪੰਚਕੂਲੇ 12 ਵਿੱਘੇ ਲੈਣੀ ਹੈ, ਤਾਂ ਪੰਚਕੂਲੇ 'ਚ ਵੀ ਕਿਹਾ ਜਾ ਸਕਦਾ ਤੁਸੀਂ ਆਪਦੀ ਜਿਹੜਾ ਵਿਧਾਨ ਸਭਾ ਬਣਾ ਲਓ। ਜਦੋਂ ਕਿ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਜਦੋਂ ਪੰਜਾਬੀ ਸੂਬਾ ਬਣਦਾ ਹੈ, ਜਦੋਂ ਪੰਜਾਬ ਤੇ ਹਰਿਆਣਾ ਬਣਦੇ ਨੇ, ਇਹ ਚੰਡੀਗੜ੍ਹ ਪੰਜਾਬ ਦਾ ਸੀ ਤੇ ਪੰਜਾਬ ਦੀ ਰਾਜਧਾਨੀ ਲਈ ਸੀ। ਹਰਿਆਣਾ ਨੂੰ ਤਾਂ ਪੈਸਾ ਦੇ ਦਿੱਤਾ ਗਿਆ ਸੀ ਔਰ ਕਹਿ ਦਿੱਤਾ ਗਿਆ ਸੀ ਕਿ ਤੁਸੀਂ ਆਪਣਾ ਵੱਖਰਾ ਜਿਹੜਾ ਹੈ ਰਾਜਧਾਨੀ ਵੱਖਰੀ ਬਣਾ ਲਓ, ਕੋਈ ਵਧੀਆ ਸ਼ਹਿਰ ਬਣਾ ਲੈ ਕੇ ਤੇ ਬਣਾ ਲੈਂਦੇ, ਪੰਚਕੂਲੇ ਨੂੰ ਡਿਵੈਲਪ ਕਰ ਲੈਂਦੇ, ਕੁਝ ਵੀ ਹੋ ਸਕਦਾ ਸੀ। ਲੇਕਿਨ ਕੁਝ ਲੱਗਦਾ ਹੈ ਦਾਲ 'ਚ ਕੁਝ ਕਾਲਾ ਹੈ, ਅਦਰਵਾਈਜ਼ ਤਾਂ ਕੁਝ ਹੋ ਨਹੀਂ ਸਕਦਾ ਸੀ। ਔਰ ਹੁਣ ਤੁਸੀਂ ਦੇਖੋ ਕਿ ਅੱਜ ਜਿੰਨੀਆਂ ਸਟੇਟਮੈਂਟਸ ਨਾਇਬ ਸਿੰਘ ਸੈਣੀ ਦੀਆਂ, ਜੀ ਸਾਡਾ ਤਾਂ ਹੱਕ ਹੈ 60-40 ਦਾ, 40 ਸਾਡਾ ਹੈ। ਉਹ ਤਾਂ ਕਹਿੰਦੇ ਹਿਮਾਚਲ ਦਾ ਵੀ 5% ਹੈ। ਨਾਇਬ ਸਿੰਘ ਜਿਹੜੇ ਸੈਣੀ ਨੇ ਨਾ, ਹਰਿਆਣਾ ਦੇ ਮੁੱਖ ਮੰਤਰੀ, ਉਹ ਤਾਂ ਕਹਿੰਦੇ ਹਿਮਾਚਲ ਦਾ ਵੀ ਹੈ, ਸਾਡਾ। ਤੇ ਜਿਹੜਾ ਉਹਨਾਂ ਦਾ ਅਨਿਲ ਵਿਜ ਨੇ, ਉਹ ਤਾਂ ਆਪਦੀ ਗੱਲ ਕਰੀ ਜਾਂਦੇ, ਉਹ ਕਹਿੰਦੇ ਦੇਖੋ ਚੰਡੀਗੜ੍ਹ ਤੇ ਸਾਡਾ ਹੱਕ ਹੈ, ਇਹ ਉਨਾ ਚਿਰ ਰਹੂਗਾ ਜਿੰਨਾ ਚਿਰ ਹਿੰਦੀ ਬੋਲਦੇ ਇਲਾਕੇ ਹਰਿਆਣੇ ਨੂੰ ਨਹੀਂ ਦਿੱਤੇ ਜਾਂਦੇ ਤੇ SYL ਦਾ ਪਾਣੀ ਨਹੀਂ ਦਿੱਤਾ ਜਾਂਦਾ, ਉਨਾ ਚਿਰ ਇਹ ਚੰਡੀਗੜ੍ਹ ਦਾ ਸਾਡਾ ਹੱਕ ਹੈ। ਹੁਣ ਮਤਲਬ ਗੱਲ ਹੈ ਕਿ ਹਰ ਪਾਸਿਓਂ ਪੰਜਾਬ ਦੇ ਖਿਲਾਫ ਹੁੱਡਾ ਸਾਹਿਬ ਵੀ ਬੋਲ ਰਹੇ ਨੇ ਵੀ ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ, 60-40 ਤੇ ਵੰਡਿਆ ਸੀ ਸਾਡਾ, ਲੇਕਿਨ ਗੱਲ ਤਾਂ ਐਸੀ ਹੋਈ ਨਹੀਂ ਸੀ। ਜਿਹੜਾ ਕਾਨੂੰਨੀ ਪੱਖ ਹੈ ਬਿਲਕੁਲ ਪੰਜਾਬ ਦੇ ਨਾਲ ਹੈ, ਤੇ ਬਲਕਿ ਇਹ ਤਾਂ ਧੱਕਾ ਹੋਇਆ ਪੰਜਾਬ ਨਾਲ, ਤਾਂ ਧੱਕਾ ਖੈਰ ਉਸੇ ਦਿਨ ਹੋਇਆ ਕਿਉਂਕਿ ਪੰਜਾਬੀ ਖੁਦ ਚਾਹੁੰਦੇ ਸੀ ਨਾ ਉਹਨਾਂ ਨਾਲ ਧੱਕਾ ਹੋਵੇ। ਇਹ ਵੀ ਤਾਂ ਗੱਲ ਹੈ ਨਾ, ਪੰਜਾਬ ਦੇ ਜਿਹੜੀ ਪਾਰਟੀ ਇਹ ਮੰਗ ਰਹੀ ਸੀ ਕਿ ਭਾਸ਼ਾ ਦੇ ਆਧਾਰ ਤੇ ਸੂਬਾ ਬਣਾਇਆ ਜਾਵੇ, ਉਹ ਭਾਸ਼ਾ ਦੇ ਆਧਾਰ ਤੇ ਨਹੀਂ ਬਣਾਉਣਾ ਚਾਹੁੰਦੀ ਸੀ। ਅਸਲ ਦੇ ਵਿੱਚ ਉਹ ਸਿੱਖ ਸਟੇਟ ਬਣਾਉਣਾ ਚਾਹੁੰਦੀ ਸੀ, ਜਿੱਥੇ ਸਿੱਖਾਂ ਦੀ ਬਹੁਗਿਣਤੀ ਹੋਵੇ ਤੇ ਅਸੀਂ ਪਾਵਰ 'ਚ ਆ ਜਾਈਏ। ਉਹ ਇੱਕ ਦੋ ਵਾਰੀ ਆ ਵੀ ਗਏ ਨੇ ਪਾਵਰ 'ਚ, ਕਈ ਵਾਰੀ ਆਏ, ਚਲੋ ਇੱਕ ਦੋ ਵਾਰੀ ਤੇ ਗੱਲ ਹੈ, ਕਈ ਵਾਰੀ ਆਏ ਪਾਵਰ 'ਚ, ਲੇਕਿਨ ਉਹਦਾ ਖਮਿਆਜਾ ਕਿੰਨਾ ਭੁਗਤਣਾ ਪਿਆ, ਇਹ ਵੀ ਤਾਂ ਪਤਾ ਨਾ ਆਪਾਂ ਨੂੰ। ਸੋ ਇਸ ਕਰਕੇ ਲੱਗਦਾ ਤਾਂ ਹੈ ਉਹ ਵੀ ਚੰਡੀਗੜ੍ਹ ਨਹੀਂ, ਜਦੋਂ ਉਹ ਪਾਰਟੀ ਪਾਵਰ 'ਚ ਆਈ, ਚੰਡੀਗੜ੍ਹ ਦਾ ਉਦੋਂ ਕਿਉਂ ਨਹੀਂ ਮਸਲਾ ਉਠਾਇਆ? ਉਹ ਚੰਡੀਗੜ੍ਹ ਲੈਣਾ ਨਹੀਂ ਚਾਹੁੰਦੀ। ਜੇ ਚੰਡੀਗੜ੍ਹ ਜੇ ਤੇ ਫਿਰ ਕਰਨਗੇ ਕੀ? ਜੇ ਚੰਡੀਗੜ੍ਹ ਪੰਜਾਬ ਨੂੰ ਮਿਲ ਜੇ ਤਾਂ ਉੱਥੇ ਕੌਣ ਜਿੱਤੂਗਾ ਜੀ? ਕਿਹੜੀ ਪਾਰਟੀ ਜਿੱਤੂ? ਅਕਾਲੀ ਦਲ ਲੈ ਜਾਊਗਾ ਇੱਥੇ?
ਚੰਡੀਗੜ੍ਹ ਦੀਆਂ ਸੀਟਾਂ? ਨਹੀਂ। ਤੇ ਉਹ ਕਿਉਂ ਚਾਹੁਣਗੇ? ਸੋ ਇਹ ਸਾਰਾ ਮਸਲਾ ਤਾਂ ਪੋਲੀਟੀਕਲ ਹੈ, ਲੋਕਾਂ ਨੂੰ ਜੋ ਮਰਜ਼ੀ ਕਹੀ ਚੱਲੀਏ। ਹੁਣ ਜਦੋਂ ਇਹ ਗੱਲ ਆਈ ਤੇ ਲੋਕ ਭਾਵਨਾਵਾਂ, ਬਿਲਕੁਲ ਸੁਨੀਲ ਜਾਖੜ ਨੇ ਸਹੀ ਕਿਹਾ, ਇਹ ਮੁੱਦਾ ਤਾਂ ਜਜ਼ਬਾਤੀ ਹੈ ਨਾ। ਤੇ ਹੁਣ ਲੋਕ ਜਦੋਂ ਵਿਰੋਧ ਕਰ ਰਹੇ ਸੀ, ਪੋਲੀਟੀਕਲ ਪਾਰਟੀਆਂ ਨੂੰ ਉੱਠਣਾ ਪਿਆ। ਹੁਣ ਤਾਂ ਅੱਜ ਤਾਂ ਹਰਪਾਲ ਸਿੰਘ ਚੀਮਾ ਵੀ ਗਏ, ਨਾਲ ਉਹਨਾਂ ਦੇ ਹੋਰ ਮੰਤਰੀ ਬੈਂਸ ਸਾਹਿਬ ਵੀ ਸੀ। ਜਾ ਕੇ ਉਹਨਾਂ ਨੇ ਗਵਰਨਰ ਸਾਹਿਬ ਨੂੰ ਕਿਹਾ, ਜਿਹੜੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਨੇ, ਵੀ ਇਹ ਤਾਂ ਗਲਤ ਗੱਲ ਆ, ਸਾਡਾ ਪੱਖ ਦੇਖੋ। ਵੈਸੇ ਚੀਮਾ ਸਾਹਿਬ ਉਦੋਂ ਬੋਲ ਪੈਂਦੇ ਜਦੋਂ ਨਾਰਦਰਨ ਜ਼ੋਨਲ ਕੌਂਸਲ ਦੀ ਮੀਟਿੰਗ ਸੀ, ਨਾਰਥ ਜ਼ੋਨਲ ਕੌਂਸਲ ਦੀ, ਉਹ ਉਸ ਵੇਲੇ ਚੀਮਾ ਸਾਹਿਬ ਵੀ ਬੈਠੇ ਸੀ, ਮਾਨ ਸਾਹਿਬ ਤਾਂ ਹੈ ਨਹੀਂ ਸੀ ਜੁਲਾਈ 22 ਦੇ ਵਿੱਚ। ਉਦੋਂ ਬੋਲ ਪੈਂਦੇ ਵੀ ਇਹ ਤਾਂ ਗਲਤ ਮੰਗ ਕੀਤੀ ਜਾ ਰਹੀ ਹੈ। ਖੈਰ ਚਲੋ, ਉਦੋਂ ਬਾਅਦ ਤਾਂ ਸਮਾਂ ਮਾਨ ਸਾਹਿਬ ਨੇ ਇਹ ਕਹਿ ਤਾ ਕਿ ਜੀ ਸਾਨੂੰ ਵੀ ਦਿਓ ਜਗ੍ਹਾ, ਤੇ ਆਪ ਹੀ ਕਮਜ਼ੋਰ ਹੋਣਾ ਸੀ ਸਾਰਾ ਸਿਸਟਮ ਜਿਹਾ ਇਹ ਜਿਹੜਾ, ਇਹ ਸਾਡਾ ਕਲੇਮ ਤਾਂ ਕਮਜ਼ੋਰ ਹੋਣਾ ਸੀ। ਤਾਂ ਹੀ ਤਾਂ ਮੌਕਾ ਦਿੱਤਾ ਸੁਨੀਲ ਜਾਖੜ ਨੂੰ ਕਿ ਮਾਨ ਸਾਹਿਬ ਦੀ ਸਟੈਂਡ ਦਾ ਖਮਿਆਜਾ ਪੰਜਾਬੀ ਕਿਉਂ ਭੁਗਤਣ। ਖੈਰ, ਹੁਣ ਸਾਰੇ ਇਕੱਠੇ ਹੋਏ ਨੇ ਕਿ ਜੀ ਪ੍ਰਤਾਪ ਸਿੰਘ ਬਾਜਵਾ ਵੀ ਕਹਿ ਰਹੇ ਨੇ, ਸੁਨੀਲ ਜਾਖੜ ਵੀ ਕਹਿ ਰਹੇ ਨੇ, ਅਕਾਲੀ ਵੀ ਕਹਿ ਰਹੇ ਨੇ, ਸਾਰੇ ਇਕੱਲੇ ਇਕੱਲੇ ਕਹਿ ਰਹੇ ਨੇ। ਹੁਣ ਆਮ ਆਦਮੀ ਪਾਰਟੀ, ਜਦੋਂ ਪਹਿਲਾਂ ਤਾਂ ਅਨਮੋਲ ਗਗਨ ਮਾਨ ਨੂੰ ਹੀ ਕਿਹਾ ਸੀ ਵੀ ਤੁਸੀਂ ਮਾੜਾ ਜਿਹਾ ਵਿਰੋਧ ਪ੍ਰਗਟ ਕਰ ਦਿਓ, ਫਿਰ ਜਦੋਂ ਰੌਲਾ ਪਿਆ ਫਿਰ ਇਹ ਗਏ ਤੇ ਇਹਨਾਂ ਨੇ, ਹਾਲੇ ਮੁੱਖ ਮੰਤਰੀ ਤਾਂ ਹਰਿਆਣੇ ਦੇ ਬੋਲੇ ਨੇ ਆਪਦੇ ਹੱਕ 'ਚ, ਪੰਜਾਬ ਦੇ ਮੁੱਖ ਮੰਤਰੀ ਨੇ ਹਾਲੇ ਵੀ ਨਹੀਂ ਕੋਈ ਸਟੇਟਮੈਂਟ ਦਿੱਤੀ। ਖੈਰ, ਇਹ ਗੱਲ ਮੈਂ ਇਸ ਵੀਡੀਓ 'ਚ ਤਾਂ ਇਹ ਗੱਲ ਕਹਿਣੀ ਹੈ ਕਿ ਭਾਈ ਗੱਲ ਇਹ ਹੈ ਕਿ ਜੇ ਇਹ ਮਸਲੇ ਨੂੰ ਹੁਣ ਇਸ ਟਾਈਮ ਇਹਦਾ ਕੋਈ ਹੱਲ ਚਾਹੁੰਦੇ ਆ ਜਾਂ ਵਿਰੋਧ ਕਰਨਾ ਹੈ, ਤਾਂ ਆਹ ਤਰੀਕਾ ਨਹੀਂ ਕਿ ਬਿਆਨਬਾਜ਼ੀ, ਅਸੀਂ ਇਹ ਕਰ ਦਾਂਗੇ, ਅਸੀਂ ਸੜਕਾਂ 'ਤੇ ਉਤਰਾਂਗੇ। ਸੜਕਾਂ 'ਤੇ ਉਤਰਨਾ ਬਿਲਕੁਲ ਸਹੀ ਗੱਲ ਹੈ। ਭਾਸ਼ਾ ਦੇ ਜਿਹੜਾ ਆਧਾਰ 'ਤੇ ਸੂਬਾ ਬਣਿਆ, ਉਹ ਐਂ ਨਹੀਂ ਬਣਿਆ, ਉਹਦੇ ਲਈ ਲੰਬੀ ਲੜਾਈ ਲੜਨੀ ਪਈ। 60 ਤੋਂ ਲੈ ਕੇ 6 ਸਾਲ ਜਦੋਂ ਇਹ ਪੰਜਾਬੀ ਸੂਬਾ ਮੋਰਚਾ ਲੱਗਿਆ ਤਾਂ ਇੰਦਰਾ ਗਾਂਧੀ ਨੂੰ ਦੇਣਾ ਪਿਆ ਸੀ, ਜਿਹੋ ਜਿਹਾ ਮਰਜ਼ੀ ਦਿੱਤਾ, ਲੰਗੜਾ ਲੋਲਾ ਜੋ ਮਰਜ਼ੀ ਹੈ, ਲੇਕਿਨ ਲੜਾਈ ਤੋਂ ਬਾਅਦ ਦਿੱਤਾ। ਲੜਾਈ ਤਾਂ ਉਦੋਂ ਵੀ ਲੜਨੀ ਪੈਂਦੀ ਹੈ, ਉਹੀ ਤਾਂ ਹੈ, ਉਹਨਾਂ ਨੂੰ ਪਤਾ ਵੀ ਇਹ ਤਾਂ ਸਟੇਟਮੈਂਟ ਹੀ ਦੇ ਰਹੇ ਨੇ। ਬਿਲਕੁਲ ਸਹੀ ਗੱਲ ਹੈ, ਉਹਦੇ ਲਈ ਵੀ ਤਿਆਰ ਰਹਿਣਾ ਚਾਹੀਦਾ। ਪਰ ਹੁਣ ਕੀ ਕਰਨਾ ਚਾਹੀਦਾ, ਇਮੀਡੀਏਟ ਕੀ ਕਰਨਾ ਚਾਹੀਦਾ? ਮੈਂ ਕੱਲ੍ਹ ਵਾਲੀ ਜਿਹੜੀ ਪਿੱਛੇ ਵੀਡੀਓ ਪਈ ਹੈ, ਉਹਦੇ 'ਚ ਵੀ ਇਹ ਸੁਜੈਸਟ ਕੀਤਾ ਸੀ ਕਿ ਹੁਣ ਪੰਜਾਬ ਦੇ ਸਾਰੇ ਜਿਹੜੇ ਸਾਂਸਦ ਨੇ, ਰਾਜ ਸਭਾ ਦੇ ਮੈਂਬਰ ਤੇ ਲੋਕ ਸਭਾ ਦੇ, ਮੇਰੇ ਖਿਆਲ 20 ਬਣਦੇ ਨੇ ਟੋਟਲ ਮਿਲਾ ਕੇ, ਇਕੱਠੇ ਹੋ ਜਾਓ, ਕਿਉਂਕਿ ਪੰਜਾਬ ਦੇ ਹਿੱਤਾਂ ਦੀ ਗੱਲ ਹੈ ਇਹ, ਇਹ ਕਿਹੜਾ ਕੋਈ ਪਾਰਟੀਬਾਜ਼ੀ ਦੀ ਗੱਲ ਹੈ। ਇਕੱਠੇ ਹੋਵੋ, ਜਾ ਕੇ ਕਹੋ, ਰਾਸ਼ਟਰਪਤੀ ਕੋਲ ਜਾਓ, ਜਿਵੇਂ ਅੱਜ ਇਕੱਲੇ ਇਕੱਲੇ ਗਏ ਹੋ, ਸੁਧਾਰ ਲਹਿਰ ਵਾਲੇ ਗਏ ਗਵਰਨਰ ਸਾਹਿਬ ਕੋਲ, ਇਹ ਗਏ, ਚੀਮਾ ਸਾਹਿਬ ਗਏ, ਆਮ ਆਦਮੀ ਪਾਰਟੀ ਵਾਲੇ ਗਏ, ਸਾਰੇ ਇਕੱਠੇ ਹੋ ਕੇ ਜਾਓ ਔਰ ਕਹੋ, ਪ੍ਰਧਾਨ ਮੰਤਰੀ ਤੋਂ ਟਾਈਮ ਲਓ, ਜਿਹੜੇ ਸੁਨੀਲ ਜਾਖੜ ਨੂੰ ਨਾਲ ਲਓ, ਆਲ ਪਾਰਟੀ ਮੀਟਿੰਗ ਬੁਲਾਓ, ਪੰਜਾਬ ਦੇ ਹਿੱਤਾਂ ਦੀ ਗੱਲ ਹੈ ਨਾ, ਜਿਹੜਾ ਨਹੀਂ ਹੋਊ ਉਹ ਐਕਸਪੋਜ਼ ਹੋਊਗਾ। ਚਾਹੀਦਾ ਤਾਂ ਮਾਨ ਸਾਹਿਬ ਨੂੰ ਇਹ ਹੈ ਕਿ ਆਲ ਪਾਰਟੀ ਮੀਟਿੰਗ ਬੁਲਾਓ, ਇਕੱਠੇ ਹੋ ਕੇ ਦੱਸੋ ਵੀ ਆਪਾਂ ਇਹ ਲੜਾਈ ਲੜਨੀ ਕਿਵੇਂ ਹੈ। ਵਿਧਾਨ ਸਭਾ 'ਚ ਕੋਈ ਮਤਾ ਪਾਸ ਕਰਨਾ, ਸਪੈਸ਼ਲ ਜਿਹੜਾ ਇਜਲਾਸ ਬੁਲਾ ਕੇ ਉਹ ਕਰੋ, ਸਾਰੇ ਇਕੱਠੇ ਹੋ ਕੇ ਗੱਲ ਕਰੋ। ਤੇ ਹਰਿਆਣਾ ਵੀ ਤਾਂ ਇਹ ਵੈਸੇ ਗੱਲ ਜਿਹੜੀ ਹੈ ਬੜੀ ਅਜੀਬ ਹੈ। ਇਹ ਕਿਉਂ ਬਿਨਾਂ ਮਤਲਬ ਇਹ ਰੇੜਕਾ ਖੜ੍ਹਾ ਕੀਤਾ? ਇਹਦਾ ਕੋਈ ਮਤਲਬ ਲੱਗਦਾ ਨਹੀਂ ਸੀ। ਜੇ ਪਤਾ ਹੈ, ਫਿਰ ਇਹਦਾ ਮਤਲਬ ਤਾਂ ਸਪਸ਼ਟ ਹੋ ਗਿਆ ਨਾ, ਚੰਡੀਗੜ੍ਹ ਤੋਂ ਪੰਜਾਬ ਦਾ ਕਲੇਮ ਖਤਮ ਕਰਨ ਦੀ ਗੱਲ ਹੈ, ਜਿਹੜੀ ਵਾਰ-ਵਾਰ ਪੰਜਾਬੀ ਕਹਿ ਰਹੇ ਨੇ ਕਿ ਕਦੇ 60-40 ਦੀ ਰੇਸ਼ੋ ਖਤਮ ਕਰਤੀ, ਕਦੇ ਭਾਖੜਾ ਬਿਆਸ ਮੈਨੇਜਮੈਂਟ ਚੋਂ ਹਿੱਸੇਦਾਰੀ ਖਤਮ ਕਰ ਦਿਓ, ਤੇ ਹੁਣ ਤੁਸੀਂ ਪੰਜਾਬ ਯੂਨੀਵਰਸਿਟੀ ਚੋਂ ਵੀ ਸੈਨੇਟ ਦੀ ਚੋਣ ਨਾ ਕਰਾਓ, ਤੇ ਹੁਣ ਹਰਿਆਣਾ ਦਾ ਉੱਥੇ ਵਿਧਾਨ ਸਭਾ ਬਣਾ ਲਓ। ਤੇ ਅੱਜ ਵਿਧਾਨ ਸਭਾ ਬਣ ਰਹੀ ਹੈ, ਫਿਰ ਕੱਲ੍ਹ ਨੂੰ ਜਿਹੜੇ ਹੈ ਹਾਈ ਕੋਰਟ ਵੀ ਵੱਖਰੀ ਬਣਾ ਦਿਓ, ਫਿਰ ਤਾਂ ਗੱਲ ਹੀ ਕੀ ਰਹਿ ਗਈ ਜੀ? ਤੇ ਇਹ ਪੰਜਾਬ ਨਾਲ ਦੇਖੋ ਹੋ ਤਾਂ ਰਿਹਾ ਧੱਕਾ, ਪਰ ਪੰਜਾਬ ਨਾਲ ਧੱਕਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਕਾਂਗਰਸ ਕਿਵੇਂ ਬੋਲੂ ਜੀ? ਕਾਂਗਰਸ ਹੁਣ ਕਾਂਗਰਸ ਨੈਸ਼ਨਲ ਪਾਰਟੀ ਹੈ, ਕਾਂਗਰਸ ਦੇ ਪੰਜਾਬ ਵਾਲੇ ਕਾਂਗਰਸੀ ਬੋਲਣਗੇ, ਜਿਵੇਂ ਭਾਜਪਾ ਦਾ ਪ੍ਰਧਾਨ ਪੰਜਾਬ ਦਾ ਬੋਲਿਆ ਸੁਨੀਲ ਜਾਖੜ, ਵੈਸੇ ਬਾਕੀ ਬੰਦੇ ਨਹੀਂ ਬੋਲੇ, ਇਹ ਵੀ ਗੱਲ ਹੈ। ਇਕੱਲਾ ਸੁਨੀਲ ਜਾਖੜ ਬੋਲਿਆ ਜਿਹੜਾ ਪ੍ਰਧਾਨਗੀ ਛੱਡਣ ਨੂੰ ਫਿਰਦਾ, ਬਾਕੀ ਨਹੀਂ ਬੋਲੇ। ਤੇ ਨੈਸ਼ਨਲ ਲੈਵਲ ਤੇ ਬਾਕੀ ਕਿਉਂ ਬੋਲਣਗੇ ਜੀ? ਇਹੀ ਤਾਂ ਹੈ, ਜਿਹੜੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ ਨੇ ਨਾ, ਉਹਨਾਂ ਦੇ ਤਾਂ ਆਪਦੇ ਇੰਟਰਸਟ ਹੁੰਦੇ ਨੇ, ਇੰਟਰਸਟ ਹੀ ਨੇ। ਦਰਬਾਰਾ ਸਿੰਘ ਨੇ ਕੀ ਕੀਤਾ ਸੀ? ਅੱਜ ਜਦੋਂ SYL ਦੀ ਗੱਲ ਹੋਈ ਹੈ, ਪਾਣੀ ਦੇ ਮਸਲੇ ਤੇ ਸਰਕਾਰਾਂ ਕੀ ਕਰਦੀਆਂ ਨੇ? ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਪਾਸ ਕੀਤਾ, ਨਾ ਡਾਕਟਰ ਮਨਮੋਹਨ ਸਿੰਘ ਨੂੰ ਪਤਾ ਲੱਗਣ ਦਿੱਤਾ ਤੇ ਨਾ ਹੀ ਸੋਨੀਆ ਗਾਂਧੀ ਨੂੰ ਪਤਾ ਸੀ ਵੀ ਇਹ ਉੱਥੇ ਜਿਹੜਾ ਹੈ ਵਿਧਾਨ ਸਭਾ 'ਚ ਲਿਆਂਦਾ ਜਾ ਰਿਹਾ ਹੈ ਮਤਾ। ਤੋ ਜਾਂ ਤਾਂ ਇੰਨੀ ਹਿੰਮਤ ਦਿਖਾਈਏ ਕਿ ਅਸੀਂ ਪੁੱਛਦੇ ਨਹੀਂ ਜਿਹੜੇ ਕੇਂਦਰ ਨੂੰ, ਨਹੀਂ ਤਾਂ ਜਿਹੜੀ ਹਾਈ ਕਮਾਂਡ ਹੈ ਉਹ ਤਾਂ ਉਹਨੇ ਤਾਂ ਇਹੀ ਕਰਨਾ। ਸੋ ਪੰਜਾਬ ਦੇ ਨਾਲ ਜੇ ਤੁਸੀਂ ਇਹ ਧੱਕੇ ਨੂੰ ਨਹੀਂ ਬਰਦਾਸ਼ਤ ਕਰਨਾ, ਤਾਂ ਇੱਕ ਪਾਸੇ ਪੰਜਾਬੀ ਜਿਹੜੇ ਨੇ, ਪੰਜਾਬੀ ਤਾਂ ਚਾਹੁੰਦੇ ਨੇ, ਉਹ ਤਾਂ ਇਕੱਠੇ ਹੋ ਹੀ ਰਹੇ ਨੇ, ਦੂਜੇ ਪਾਸੇ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਤੇ ਮਾਨ ਸਾਹਿਬ ਨੂੰ ਹੁਣ ਇੱਕ ਆਲ ਪਾਰਟੀ ਮੀਟਿੰਗ ਬੁਲਾ ਲੈਣੀ ਚਾਹੀਦੀ ਹੈ, ਉਹਦੇ ਵਿੱਚ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਨੰਬਰ 2 ਤੇ ਸਾਰੇ ਸਾਡੇ ਜਿਹੜੇ ਸਾਂਸਦ ਨੇ, ਉਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਤੇ ਇਹ ਜਿਹੜੀ ਗੱਲ ਕਰਨੀ ਚਾਹੀਦੀ ਹੈ ਕਿ ਇਹ ਪੰਜਾਬ ਨਾਲ ਇਸ ਤਰ੍ਹਾਂ ਧੱਕਾ ਨਹੀਂ ਕਰਨਾ ਚਾਹੀਦਾ। ਵੈਸੇ ਇਹ ਗੱਲ ਸਮਝ ਤੋਂ ਪਰੇ ਹੈ ਕਿ ਜੇ ਪੰਚਕੂਲਾ ਦੀ ਜਗ੍ਹਾ ਦੇਣ ਨੂੰ ਤਿਆਰ ਹੈ, ਉੱਥੇ ਕਿਉਂ ਨਹੀਂ ਬਣਾ ਲੈਂਦੇ? ਨਾਲੇ ਤਾਂ ਹਰਿਆਣੇ ਦਾ ਸ਼ਹਿਰ ਹੈ ਉਹ, ਉੱਥੇ ਬਣਾ ਲਓ ਹਾਈ ਕੋਰਟ। ਇਹ ਕਿਹਾ ਜਾ ਸਕਦਾ ਕੇਂਦਰ ਵੱਲੋਂ, ਬਹੁਤ ਕੁਝ ਹੋ ਸਕਦਾ। ਜੇ ਤੁਹਾਨੂੰ ਇਹ ਵੀਡੀਓ ਠੀਕ ਲੱਗ ਰਹੀ ਹੈ ਤਾਂ ਮੇਰਾ ਖਿਆਲ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ ਤੇ ਪਲੀਜ਼ ਕਰ ਵੀ ਲਵੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।